ਕੋਈ ਹੁੰਦਾ ਨਾ ਉੱਥੇ ਕੱਬਾ ਬੰਦਾ, ਉਹਨੂੰ ਕੱਢ ਕੇ ਗੱਡੀ ਚੋਂ ਬਾਹਰ ਉੱਪਰ ਡਿੱਗੀ ਤੇ ਐਂ ਬਿਠਾ ਦਿੰਦਾ ਜਿਵੇਂ ਟਰੱਕ ਡਰਾਈਵਰ ਡਾਲੇ ਉੱਤੇ ਬਾਂਦਰ ਬਿਠਾ ਦਿੰਦੇ ਹੁੰਦੇ ਨੇ। ਤੁਸੀਂ ਉਹ ਨਿਊਜ਼ੀਲੈਂਡ ਵਾਲਾ ਲੈ ਲਓ, ਭਾਵੇਂ ਜਿਹੜਾ ਮਰਜ਼ੀ ਲੈ ਲਓ, ਚਾਹੇ ਪੰਜਾਬੀ ਕੋਈ ਵੀ ਵਧੀਆ ਚੀਜ਼ ਕਰ ਦੇਣ, ਇਹਨਾਂ ਨੇ ਬਸ ਕਮੀ ਲੱਭਣੀ ਹੁੰਦੀ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਅੱਜ ਜਿਹੜੀ ਆਪਾਂ ਗੱਲ ਕਰਨੀ ਆ ਉਹ ਬਲੂੰਗੜੀ ਬਾਰੇ ਕਰਨੀ ਆ, ਜਿਹੜੀ ਕਿ ਕੱਲ ਕਿਸਾਨਾਂ ਨੂੰ ਗਾਲਾਂ ਕੱਢਣ ਲੱਗੀ ਹੋਈ ਸੀ। ਸੋ ਉਹਦੀ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਚੀਜ਼ ਤੁਹਾਨੂੰ ਕਲੀਅਰ ਕਰ ਦਵਾਂ ਵੀ ਆਪਣਾ ਕਿਸੇ ਵੀ ਜਥੇਬੰਦੀ ਨਾਲ ਰੋਸਾ ਹੋ ਸਕਦਾ ਹੈ, ਪਰ ਜਿਹੜੇ ਆਮ ਬੰਦੇ ਉਸ ਜਥੇਬੰਦੀ ਦੇ ਪਿੱਛੇ ਲੜ ਰਹੇ ਨੇ ਉਹਨਾਂ ਨਾਲ ਆਪਣਾ ਕੋਈ ਰੋਸਾ ਨਹੀਂ। ਭਾਵੇਂ ਉਹ ਉਗਰਾਹਾਂ ਦੀ ਜਥੇਬੰਦੀ ਹੋਵੇ, ਆਪਣੀ ਉਗਰਾਹਾਂ ਜਥੇਬੰਦੀ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨਾਲ ਰੋਸਾ ਹੈਗਾ, ਉਹਨਾਂ ਨਾਲ ਸਵਾਲ ਹੈਗੇ ਨੇ, ਪਰ ਜਿਹੜੇ ਵਿਚਾਰੇ ਆਮ ਗਰੀਬ ਕਿਸਾਨ, ਗਰੀਬ ਮਜ਼ਦੂਰ ਉਹਨਾਂ ਦੇ ਪਿੱਛੇ ਲੱਗੇ ਹੋਏ ਨੇ, ਜਿਹੜੇ ਝੰਡੇ ਚੁੱਕੇ ਉਹਨਾਂ ਦੇ ਮਗਰ ਤੁਰਦੇ ਨੇ, ਉਹਨਾਂ ਨਾਲ ਆਪਣਾ ਕੋਈ ਰੋਸਾ ਨਹੀਂ। ਤੇ ਉਹਨਾਂ ਬੰਦਿਆਂ ਨੂੰ ਜੇ ਕੋਈ ਟਾਰਗੇਟ ਕਰਦਾ ਹੈ ਤੇ ਉਹ ਵੀ ਆਪਣਾ ਉਨਾ ਹੀ ਦੁਸ਼ਮਣ ਹੈ ਜਿੰਨਾ ਕਿ ਬਾਈ ਦੀਪ ਸਿੱਧੂ ਨੂੰ ਟਾਰਗੇਟ ਕਰਨ ਵਾਲੇ ਨੇ। ਸੋ ਦੋਸਤੋ, ਹੁਣ ਆਉਂਦੇ ਆ ਇਸ ਜਿਹੜੀ ਬਿੱਲੀ ਜਿਹੜੀ ਮਿਆਉ ਮਿਆਉ ਕਰਦੀ ਕੱਲ ਆਈ ਸੀ ਨਾ ਉਹਦੇ ਬਾਰੇ। ਉਹ ਤਾਂ ਕੋਈ ਵਿਚਾਰਾ ਬੰਦਾ ਹੀ ਜਿਹੜਾ ਬਾਹਰ ਖੜੇ ਸੀ ਨਾ ਬੰਦੇ ਜਿਹੜੇ ਵੀਡੀਓ ਬਣਾ ਰਹੇ ਸੀ, ਉਹੀ ਵਿਚਾਰੇ ਭਲੇ ਮਾਨਸ ਸੀ। ਜੇ ਕੋਈ ਹੁੰਦਾ ਨਾ ਉੱਥੇ ਕੱਬਾ ਬੰਦਾ, ਉਹਨੂੰ ਕੱਢ ਕੇ ਗੱਡੀ ਚੋਂ ਬਾਹਰ ਉੱਪਰ ਡਿੱਗੀ ਤੇ ਐਂ ਬਿਠਾ ਦਿੰਦਾ ਜਿਵੇਂ ਟਰੱਕ ਡਰਾਈਵਰ ਡਾਲੇ ਉੱਤੇ ਬਾਂਦਰ ਬਿਠਾ ਦਿੰਦੇ ਹੁੰਦੇ ਨੇ। ਦੋਸਤੋ, ਇਹ ਕੱਲੀ ਖੱਚ ਨਹੀਂ ਹੈਗੀ, ਹੋਰ ਬਹੁਤ ਖੱਚਾਂ ਨੇ ਪੰਜਾਬ 'ਚ ਇਹੋ ਜਿਹੀਆਂ ਜਿਨ੍ਹਾਂ ਨੇ ਕਿ ਹਮੇਸ਼ਾ ਪੰਜਾਬ ਦੇ ਵਿਰੋਧੀ ਭੁਗਤਣਾ ਹੁੰਦਾ ਹੈ। ਭਾਵੇਂ ਤੁਸੀਂ ਉਹ ਨਿਊਜ਼ੀਲੈਂਡ ਵਾਲਾ ਲੈ ਲਓ, ਭਾਵੇਂ ਜਿਹੜਾ ਮਰਜ਼ੀ ਲੈ ਲਓ, ਚਾਹੇ ਪੰਜਾਬੀ ਕੋਈ ਵੀ ਵਧੀਆ ਚੀਜ਼ ਕਰ ਦੇਣ, ਇਹਨਾਂ ਨੇ ਬਸ ਕਮੀ ਲੱਭਣੀ ਹੁੰਦੀ ਆ। ਹੁਣ ਜਿਹੜੀ ਕੱਲ ਉਹ ਖੱਚ ਆਈ ਆ, ਉਹਨੂੰ ਇਹ ਨਹੀਂ ਪਤਾ ਵੀ ਇੱਕ ਦਿਨ ਵਾਸਤੇ ਉਹਨਾਂ ਨੇ ਬੰਦ ਕੀਤਾ, ਇੱਕ ਦਿਨ ਨਾਲ ਤੇਰਾ ਕੀ ਕਿਹੜਾ ਬਿਜ਼ਨਸ ਰੁਕ ਜਾਊਗਾ? ਉਹ ਸਰਸੇ ਵਾਲੇ ਸਾਹਨ ਕਰਕੇ ਕਿੰਨੀ ਦੇਰ ਬੰਦ ਰਿਹਾ, ਕਿੰਨੀ ਦੇਰ ਉੱਥੇ ਪਹੁੰਚਿਆ ਕੋਈ? ਸ਼ਾਇਦ ਤੁਹਾਨੂੰ ਪਿਛਲੇ ਕਿਸਾਨੀ ਸੰਘਰਸ਼ ਯਾਦ ਹੋਊਗਾ ਵੀ ਕਈ ਮਤਲਬ ਬੰਦਿਆਂ ਦੀ ਭੀੜ ਉੱਥੇ ਬੱਟੇ ਮਾਰਨ ਲੱਗੀ ਸੀ ਕਿਸਾਨਾਂ ਨੂੰ, ਪਰ ਕਿਸਾਨ ਉਦੋਂ ਸ਼ਾਂਤ ਰਹੇ। ਇਹ ਇਹੋ ਜਿਹੇ ਬੰਦੇ ਇਹ ਨੇ ਪੰਜਾਬ ਵਾਲੇ ਜਿਹੜੇ ਪੰਜਾਬ ਦਾ ਖਾ ਕੇ ਪੰਜਾਬ ਨਾਲ ਗੱਦਾਰੀਆਂ ਕਰਦੇ ਨੇ। ਇਹਨਾਂ ਨੂੰ ਪੰਜਾਬੀ ਹੱਸਦੇ ਵਸਦੇ ਚਿਹਰੇ ਆਪਣਾ ਹੱਕ ਮੰਗਦੇ ਚੰਗੇ ਨਹੀਂ ਲੱਗਦੇ ਕਦੇ ਵੀ। ਉਸ ਡੱਡੂ ਮੋਹੀ ਦੀ ਤੁਸੀਂ ਜੁਰਤ ਦੇਖੋ ਵੀ ਇੱਕ ਕਿਸਾਨ ਹੈ ਵਿਚਾਰਾ, ਉਹ ਕਿੰਨੀ ਉਮਰ ਦਾ ਸੀਗਾ, ਉਹਦੇ ਮੂਹਰੇ ਉਹਨੇ ਉਹਨੂੰ ਇਹੋ ਜਿਹੀ ਭੈੜੀ ਗਾਲ ਕੱਢੀ ਵੀ ਜਿਹੜਾ ਬੰਦਾ ਮਤਲਬ ਸ਼ਰਮ ਨਾਲ ਆਪ ਹੀ ਡੁੱਬ ਕੇ ਮਰ ਜਾਵੇ ਵੀ ਮੈਂ ਯਾਰ ਕਿਹਨੂੰ ਕਹਿਣੀ ਹੈ, ਤੇਰੇ ਬਾਪ ਤੋਂ ਵੀ ਵੱਡੀ ਉਮਰ ਦਾ ਹੋਊਗਾ ਅੱਗੇ ਬੰਦਾ ਜਿਹਨੂੰ ਕਹਿਣੀ ਹੈ। ਫਿਰ ਤੁਸੀਂ ਕਹਿੰਦੇ ਵੀ ਅਸੀਂ ਅਗਾਂਹ ਵਧੂ ਐ, ਅਸੀਂ ਪੜ੍ਹੇ ਲਿਖੇ ਬਹੁਤ ਐ, ਐ ਜੇ ਪੜ੍ਹਾਈ ਨੂੰ ਹੁਣ ਮੇਰੇ ਤੋਂ ਸੁਣਨ ਲਈ ਕੁਛ। ਉਸ ਚਵਲ ਨੂੰ ਗੱਡੀ ਉੱਤੇ ਬਿਠਾ ਕੇ ਇਹ ਉੱਪਰ ਬਿਠਾਉਣਾ ਸੀ ਉਹਨੂੰ, ਚੱਕ ਕੇ ਉੱਪਰ ਚੱਕ ਕੇ ਬਿਠਾ ਕੇ ਉਹਨੂੰ ਇਹ ਪੁੱਛਦੇ ਵੀ ਤੂੰ ਦਿਨ ਰਾਤ ਦੋ ਟਾਈਮ ਤਿੰਨ ਟਾਈਮ ਰੋਟੀ ਖਾਂਦੀ ਆ ਕਿ ਕੁਝ ਹੋਰ ਝੁਲਸਦੀ ਆ? ਰੋਟੀ ਉਹ ਖਾਂਦੀ ਆ ਤੂੰ? ਰੋਟੀ ਰੋਟੀ ਕੌਣ ਪੈਦਾ ਕਰਦਾ? ਅੰਨ ਕੌਣ ਪੈਦਾ ਕਰਦਾ? ਕਿਸਾਨ ਪੈਦਾ ਕਰਦੇ ਨੇ। ਜੇ ਕਿਸਾਨ ਨਾ ਹੋਣ, ਅੰਨ ਨਾ ਹੋਵੇ, ਸਾਰੇ ਭੁੱਖੇ ਮਰ ਜਾਓਗੇ ਤੁਸੀਂ। ਇੱਕ ਇਹੋ ਜਿਹੀ ਉਹ ਖੱਚ ਉਹ ਨਿਊਜ਼ੀਲੈਂਡ ਬੈਠੀ ਹੈ, ਉਹ ਕੋਈ ਕਿਸਾਨ ਕਿਸੇ ਜਿਹੜਾ ਅਫਸਰ ਬੰਦਾ ਹੈ, ਕੋਈ ਮਿਲਟਰੀ ਵਾਲਾ ਹੈ, ਉਹਦੀ ਜੇ ਟੋਪੀ ਤਾਰ ਲਿਆਉਂਦਾ ਉਹਨੂੰ ਟਾਰਗੇਟ ਕਰਨ ਲੱਗ ਜਾਂਦਾ ਬੰਦੇ ਨੂੰ, ਆਹ ਦੇਖੋ ਜੀ ਟੋਪੀ ਤਾਰ ਲਿਆ ਭਾਈ, ਅਗਲੇ ਜੇ ਦਮ ਹੈ ਤਾਂ ਤਾਰ ਲਿਆ ਆ, ਤੇਰੇ ਵਾਂਗੂ ਛਿੱਤਰ ਫਿਰ ਕੇ ਛਿੱਤਰ ਮਾਰ ਕੇ ਬੈਠ ਨਹੀਂ ਗਿਆ ਘਰੇ। ਤੇਰੇ ਰੋਜ਼ ਛਿੱਤਰ ਫਿਰਦੇ ਨੇ, ਰੋਜ਼ ਗਾਲਾਂ ਤੈਨੂੰ ਪੈਂਦੀਆਂ ਨੇ, ਪਰ ਤੈਨੂੰ ਭੋਰਾ ਸ਼ਰਮ ਨਹੀਂ ਹੈਗੀ।
ਇਹ ਬੇਸ਼ਰਮ ਲੋਕ ਦੋਸਤੋ ਉਹ ਨੇ ਵੀ ਜੇ ਇਹਨਾਂ ਸਾਹਮਣੇ ਇਹਨਾਂ ਦੇ ਬਾਪੂ ਦੇ ਛਿੱਤਰ ਫਿਰਦਾ ਹੋਵੇ ਨਾ, ਇਹ ਉੱਥੇ ਹੀ ਮੁੱਕਰ ਜਾਣਗੇ ਵੀ ਇਹ ਤਾਂ ਸਾਡਾ ਬਾਪੂ ਹੀ ਨਹੀਂ ਹੈਗਾ, ਅਸੀਂ ਤਾਂ ਇਹਨੂੰ ਬਾਪੂ ਹੀ ਨਹੀਂ ਮੰਨਦੇ, ਚੁੱਪ ਕਰਕੇ ਘਰ ਬਹਿ ਜਾਣਗੇ। ਕੱਲ ਇੱਕ ਹੋਰ ਖੱਚ ਦੀ ਵੀ ਮੈਂ ਵੀਡੀਓ ਦੇਖੀ ਆ, ਉਹ ਕੋਟ ਪੈਂਟ ਪਾ ਕੇ ਨਾ ਉਹ ਕਹਿੰਦਾ ਵੀ ਇਹ ਤਾਂ ਕਿਸਾਨ ਹੀ ਨਹੀਂ ਜਿਹੜੇ ਬੈਠੇ ਨੇ, ਇਹਨਾਂ ਕੋਲ ਤਾਂ ਗੱਡੀਆਂ ਕਿਵੇਂ ਆ ਗਈਆਂ? ਕਿਸਾਨ ਤਾਂ ਕਹਿੰਦਾ ਫਟਾ ਪੁਰਾਣਾ ਕੱਪੜਾ ਹੋਣਾ ਚਾਹੀਦਾ, ਗਰੀਬੜਾ ਜਿਹਾ ਹੋਣਾ ਚਾਹੀਦਾ, ਖੇਤਾਂ 'ਚ ਹੋਣਾ ਚਾਹੀਦਾ ਇਸ ਟਾਈਮ। ਵੀ ਝੁੱਡੂਓ, ਰੋਜ਼ ਤਾਂ ਤੁਸੀਂ ਨਾਰੇ ਲਾਉਂਦੇ ਹੋ ਵੀ ਜੈ ਜਵਾਨ ਜੈ ਕਿਸਾਨ, ਜੇ ਕਿਸਾਨਾਂ ਕੋਲ ਗੱਡੀਆਂ ਆ ਗਈਆਂ, ਟਰੈਕਟਰ ਆ ਗਏ, ਫਿਰ ਤੁਹਾਨੂੰ ਮਿਰਚਾਂ ਕਿਉਂ ਲੱਗਦੀਆਂ ਨੇ? ਤੁਹਾਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਵੀ ਭਾਈ ਕਿਸਾਨਾਂ ਕੋਲ ਗੱਡੀਆਂ ਟਰੈਕਟਰ ਹੈਗੇ ਨੇ, ਇਹ ਬੈਰੀਕੇਡ ਤਾਂ ਭੰਨ ਲੈਣਗੇ, ਜਿਹਨਾਂ ਕੋਲ ਵਿਚਾਰਿਆਂ ਕੋਲ ਕੁਛ ਨਾ ਹੁੰਦਾ ਇਹ ਤਾਂ ਵੈਸੇ ਹੀ ਮਾਰ ਦਿੰਦੇ ਸਾਨੂੰ। ਨਾਲੇ ਉਹ ਵਿਚਾਰੀ ਬਲੂੰਗੜੀ ਜਿਹਨੂੰ ਇਹ ਨਹੀਂ ਪਤਾ ਵੀ ਗਾਲਾਂ ਕੱਢਣ ਲੱਗੇ ਪੰਜਾਬੀ ਅੱਗਾ ਪਿੱਛਾ ਨਹੀਂ ਦੇਖਦੇ, ਜਿਹੜੀਆਂ ਗੱਲਾਂ ਗਾਲਾਂ ਤੂੰ ਹੁਣ ਸੁਣਦੀ ਆ ਨਾ, ਹੁਣ ਦੇਖੀਆਂ ਨੇ ਤੈਂ, ਐ ਜੀਆਂ ਤੈਨੂੰ ਗਾਲਾਂ ਪੈਣਗੀਆਂ ਤੈਨੂੰ ਸਮਝ ਨਹੀਂ ਆਉਣੀ ਵੀ ਇਹ ਗਾਲਾਂ ਕੀ ਨੇ, ਤੂੰ ਡਿਕਸ਼ਨਰੀ 'ਚ ਲੱਭਦੀ ਮਰ ਜਾਏਂਗੀ ਸਾਰੀ ਉਮਰ ਵੀ ਇਹਦਾ ਮਤਲਬ ਕੀ ਸੀ। ਐ ਜੀਆਂ ਗਾਲਾਂ ਕੱਢਦੇ ਨੇ ਪੰਜਾਬੀ। ਫਿਰ ਬਾਅਦ 'ਚ ਉਂਗਲਾਂ ਜੀਆਂ ਵੀ ਬਣਾ ਕੇ ਦਿਖਾਉਂਦੀ ਸੀ, ਉਂਗਲਾਂ ਜੀਆਂ ਬਣਾ ਕੇ ਵੀ ਕਿਸੇ nihungsingh ਨੇ ਦੇਖ ਲਿਆ ਤੇਰੇ ਗੁੱਟ ਵੱਢ ਕੇ ਲੈ ਜਾਣਗੇ, ਫਿਰ ਬਣਾਈ ਜਾਈ ਗੁੱਟਾਂ ਨਾਲ ਉਂਗਲੀਆਂ ਜਿਹੜੀਆਂ ਵੱਢਦੀਆਂ ਨੇ, ਸਾਲੀ ਤੋਤੀ ਮੂਹੀ ਜੀ ਨਾ ਹੋਵੇ ਤਾਂ। ਮੈਂ ਫੇਰ ਕਹਿਣਾ ਦੋਸਤੋ, ਭਾਵੇਂ ਕੋਈ ਵੀ ਜਥੇਬੰਦੀ ਹੋਵੇ, ਭਾਵੇਂ ਉਹ ਰੁਲਦੂ ਦੀ ਜਥੇਬੰਦੀ ਹੋਵੇ, ਭਾਵੇਂ ਉਗਰਾਹਾਂ ਦੀ ਜਥੇਬੰਦੀ ਹੋਵੇ, ਕੋਈ ਵੀ ਜਥੇਬੰਦੀ ਹੋਵੇ, ਸਾਡਾ ਉਹਨਾਂ ਦੇ ਪ੍ਰਧਾਨਾਂ ਨਾਲ ਸਵਾਲ ਜਵਾਬ ਨੇ, ਰੋਸੇ ਨੇ, ਪਰ ਆਮ ਲੋਕ ਉਹਨਾਂ ਦੇ ਜਿਹੜੇ ਪਿੱਛੇ ਤੁਰਨ ਵਾਲੇ ਨੇ ਉਹਨਾਂ ਨਾਲ ਸਾਡਾ ਕੋਈ ਰੋਸ ਨਹੀਂ। ਜੇ ਉਹਨਾਂ ਨੂੰ ਕੋਈ ਮੰਦਾ ਬੋਲੂਗਾ ਅਸੀਂ ਡਟ ਕੇ ਇਸੇ ਤਰ੍ਹਾਂ ਜਵਾਬ ਦਿੰਦੇ ਰਵਾਂਗੇ, ਚਾਹੇ ਕੋਈ ਵੀ ਖੱਚ ਹੋਵੇ ਸਾਡੇ ਮੂਹਰੋਂ। ਤੇ ਹੁਣ ਇੱਕ ਗੱਲ ਹੋਰ ਵੀ ਨੋਟ ਕਰ ਲਿਓ, ਜਿਹੜੀਆਂ ਵੱਡੀਆਂ ਵੱਡੀਆਂ ਫੈਮਿਨਿਸਟਾਂ ਆਪਣੇ ਆਪ ਨੂੰ ਕਹਾਉਂਦੀਆਂ ਨੇ ਨਾ, ਉਹਨਾਂ ਦੀ ਜ਼ਬਾਨ ਨੂੰ ਹੁਣ ਤਾਲੇ ਲੱਗ ਜਾਣੇ ਨੇ। ਉਹਨਾਂ ਨੇ ਵੀ ਕੱਲ ਦੀ ਵੀਡੀਓ ਦੇਖ ਲਈ ਹੋਣੀ ਆ ਵੀ ਕਿਸੇ ਬਜ਼ੁਰਗ ਨੂੰ ਕਿਵੇਂ ਬੋਲੀ ਆ ਉਹ, ਪਰ ਆਇਆ ਉਹਨਾਂ ਦਾ ਕੋਈ ਬਿਆਨ, ਆਈ ਉਹਨਾਂ ਦਾ ਕੋਈ ਪੋਸਟ? ਜੇ ਕੋਈ ਪੰਜਾਬੀ ਸਿੱਖ ਸਿੰਘ ਐ ਜੀ ਕੋਈ ਗੱਲ ਕਰ ਦੇਵੇ, ਨਾਲ ਦੀ ਨਾਲ ਇਹਨਾਂ ਦੇ ਪਿਛਵਾੜੇ ਨੂੰ ਮਿਰਚਾਂ ਲੱਗ ਜਾਂਦੀਆਂ ਨੇ। ਉਹ ਅਖੀਰ 'ਚ ਇੱਕੋ ਹੀ ਬੇਨਤੀ ਕਰਦਾ ਦੋਸਤੋ, ਭਾਵੇਂ ਆਪਣੇ ਰੋਸੇ ਲੱਖ ਹੋਣ ਇੱਕ ਦੂਜੇ ਨਾਲ, ਇੱਕ ਦੂਜੇ ਦੀਆਂ ਜਥੇਬੰਦੀਆਂ ਨਾਲ, ਪਰ ਜਦੋਂ ਅਣਖ ਤੇ ਗੱਲ ਆ ਜਾਵੇ, ਆਪਣੇ ਆਮ ਲੋਕਾਂ ਤੇ ਗੱਲ ਆ ਜਾਵੇ, ਉਦੋਂ ਘੱਟੋ ਘੱਟ ਉਦੋਂ ਇਕੱਠੇ ਹੋ ਲਿਆ ਕਰੋ। ਇਸ ਇਹੀ ਗੱਲ ਕਰਨੀ ਸੀ ਹੁਣ ਮੈਂ। ਜੇ ਕੋਈ ਵਾਧੂ ਘਾਟੂ ਗੱਲ ਬੋਲੀ ਵੀ ਗਈ ਹੋਵੇ ਉਹਦੇ ਲਈ ਮੈਨੂੰ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।